ਸਬਜ਼ੀਆਂ ਸੁਬਜ਼ੀਆਂ ਬਾਪੂ ਕਹਿੰਦਾ ਲਾ ਦਿਓ। ਤੇ ਸੱਜਣੋ, ਜਿਹੜੇ ਮਿੱਤਰੋ, ਜਿਹੜੇ ਵੀ ਕਿਸਾਨ ਵੀਰਾਂ ਨੇ ਮੱਕੀ ਲਾਉਣੀ ਹੈ, ਕਿਸਾਨ ਵੀਰੋ, ਉਹਨਾਂ ਵਾਸਤੇ ਵੀਡੀਓ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਪਿਛਲੀ ਵਾਰੀ ਇਸ ਗਲਤੀ ਕਰਕੇ ਬਹੁਤ ਸਾਰੇ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ। ਬਹੁਤੇ ਸਾਰੇ ਕਿਸਾਨ ਭਰਾਵਾਂ ਨੇ ਕੀ ਕੀਤਾ, ਜਿੱਥੇ ਆਪਣਾ ਸਲਫੋ ਸਫਰਾਨ ਵਾਲਾ ਕਹਿੰਦੇ ਸਾਲਟ ਕੀਤਾ ਪਿਆ ਸੀਗਾ, ਲੀਡਰ ਕਹਿ ਦਈਏ ਆਪਾਂ ਸਿੱਧਮ ਸਿੱਧੀ, ਉੱਥੇ ਉਹਨਾਂ ਨੇ ਮੱਕੀ ਲਾ ਲਈ ਤੇ ਉੱਥੇ ਤੁਹਾਨੂੰ ਪਤਾ ਬਾਈ ਜੀ ਮੱਕੀ ਜਿਹੜੀ ਆ ਗਰੋਥ ਨਹੀਂ ਕਰਦੀ। ਇਸ ਲਈ ਜਿਹੜੇ ਕਿਸਾਨ ਭਰਾਵਾਂ ਨੇ ਮੱਕੀ ਲਾਉਣੀ ਹੈ, ਉਹ ਇਸ ਗੱਲ ਦਾ ਜ਼ਰੂਰ ਧਿਆਨ ਰੱਖਣ, ਜਿੱਥੇ ਤੁਹਾਡੇ ਵਾਹਣ ਦੇ ਵਿੱਚ ਲੀਡਰ ਹੋਈ ਵੀ ਹੈ, ਉੱਥੇ ਮੱਕੀ ਨਾ ਲਾਇਓ ਬਾਈ ਵੀਰਿਓ, ਨਹੀਂ ਤਾਂ ਤੁਹਾਡਾ ਜ਼ੋਰ ਲਵਾ ਦੂ ਮੱਕੀ ਤੇ ਤੁਸੀਂ ਮੱਕੀ ਤੋਂ ਹੱਥ ਖੜੇ ਕਰ ਜਾਓਗੇ ਸੱਜਣੋ, ਠੀਕ ਹੈ ਨਾ? ਤੇ ਜੇ ਤੁਹਾਡੇ ਕੋਲੇ ਹੋਰ ਵਾਹਣ ਹੈਗਾ ਬਿਨਾਂ ਸਲਫਾ ਤੇ ਉੱਥੇ ਤੁਸੀਂ ਲਾ ਸਕਦੇ ਹੋ। ਆਪਾਂ ਮੱਕੀ ਦੇ ਪ੍ਰਤੀ ਜਾਣਕਾਰੀ ਹੁਣ ਤੁਹਾਨੂੰ ਸਾਰੀਆਂ ਵੀਡੀਓ ਪਾਇਆ ਕਰਾਂਗੇ ਆਉਣ ਵਾਲੇ ਦਿਨਾਂ 'ਚ। ਤੇ ਤੁਸੀਂ ਜੇ ਆਪਣੇ ਪੇਜ ਤੇ ਪਹਿਲੀ ਵਾਰੀ ਦੇਖ ਰਹੇ ਹੋ ਵੀਡੀਓ, ਤਾਂ ਵੀਡੀਓ ਪੇਜ ਨੂੰ ਆਪਣੇ ਨੂੰ ਫੋਲੋ ਕਰ ਲਿਓ ਸੱਜਣੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ ਨਵੀਂ ਜਾਣਕਾਰੀ ਨਾਲ। ਸਤਿ ਸ਼੍ਰੀ ਅਕਾਲ।